ਆਪਾਂ ਫਿਲਮ ਦੇਖਣ ਚੱਲੀਏ ਅੱਜ?
ਫਿਲਮ ਯਾਰ ਟਾਈਮ ਹੀ ਬਹੁਤ ਹੋ ਗਿਆ, ਚਾਰ ਵੱਜ ਗਏ ਆ ਹੁਣ।
ਫੇਰ
ਮਾਰਾ ਨਾ ਕੱਲ੍ਹ ਨੂੰ ਚੱਲਾਂਗੇ। ਆ ਠੰਡਾ ਠੰਡਾ ਪੀਂਦੇ ਆ, ਜਾ ਕੰਟੀਨ ਤੇ ਚੱਲਦੇ ਆ।
ਕੱਲ ਚਲੋ ਪੀ ਲੈਂਦੇ ਆ।
ਤੇ ਇੱਕ ਤੈਨੂੰ ਮੈਂ ਗੱਲ ਦੱਸਣਾ ਸੋ ਰਸਾਂ, ਇਹ ਆਹ ਨੰਬਰ ਆ ਨਾ ਜਿਹੜਾ ਆਹ, ਇਹ ਨੰਬਰ ਤੋਂ ਨਾ ਫੋਨ ਲਾਈ, ਆ ਦੂਜੇ ਨੰਬਰ ਤੋਂ ਫੋਨ ਲਾਈ ਮੈਨੂੰ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ, ਠੀਕ ਆ ਠੀਕ ਆ, ਠੀਕ।
ਹਾਂ, ਇਸ ਨੰਬਰ ਤੋਂ ਨਾ ਫੋਨ ਲਾਈ। ਆ ਕਿੱਧਰ ਆਈ ਜਾਂਦੇ, ਕੌਣ ਆ ਇਹ?
ਹੈਲੋ, ਇੱਥੇ ਹੀ ਕਰਦੇ ਆ।
ਅਸੀਂ ਕੰਮ ਦੀ ਗੱਲ ਕਰੀ ਜਾਂਦੇ ਸੀ
ਇਹ ਕਿਹੜੀਆਂ ਕੰਮ ਦੀਆਂ ਗੱਲਾਂ ਵੀ ਜਾ ਕੇ ਕੋਨੇ 'ਚ ਹੋਣੀਆਂ? ਤੂੰ ਕੌਣ ਆ ਓਏ?
ਮੈਂ ਇਹਦੇ ਨਾਲ ਕੰਮ ਕਰਦਾ ਸੀ ਦਫ਼ਤਰ ਦੇ ਵਿੱਚ, ਮੇਰੇ ਨਾਲ ਸਹਾਇਕ ਆ ਮੇਰੀ ਇਹ।
ਨਹੀਂ, ਸਹਾਇਕ ਹੈਗੀ ਆ ਤੇ ਇਹਦਾ ਕੀ ਮਤਲਬ? ਤੁਸੀਂ ਦਫ਼ਤਰ ਤੁਹਾਡਾ ਹੋ ਰਿਹਾ ਉੱਥੇ ਤੇ ਇੱਥੇ ਦੋਵੇਂ ਜਾਣੇ ਕੀ ਕਰਦੇ ਆ?
ਤੇ ਅਸੀਂ ਕੰਮ ਦੀ ਗੱਲ ਕਰਦੇ ਆ।
ਤੇ ਕੰਮ ਦੀਆਂ ਗੱਲਾਂ ਦਫ਼ਤਰ 'ਚ ਵੀ ਹੋ ਸਕਦੀਆਂ, ਇੱਥੇ ਹੁੰਦੀਆਂ ਕੰਮ ਦੀਆਂ ਗੱਲਾਂ?
ਅਸੀਂ ਇਕੱਠੇ ਪੜ੍ਹਦੇ ਸੀ ਤੇ ਇਕੱਠੇ ਕੰਮ ਕਰਦੇ ਆ।
ਹਲੋ ਬਾਈ ਜੀ, ਬਾਈ ਹੈਲੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਅਸੀਂ ਕੱਲ੍ਹ ਨੂੰ ਫਾਈਲ ਕਰਨੀ ਆ ਤਿਆਰ, ਦਫ਼ਤਰ 'ਚੋਂ ਹੁਣੇ ਨਿਕਲ ਕੇ ਬਾਹਰ ਫਾਈਲ ਦੀ ਗੱਲ ਕਰੀ ਜਾਂਦੇ ਹਾਂ ਅਸੀਂ, ਕੋਈ ਫਾਲਤੂ ਗੱਲ ਨਹੀਂ ਕਰਦੇ ਪਏ ਅਸੀਂ।
ਤੈਨੂੰ ਪਤਾ ਇਹ ਕੌਣ ਹੈ?
ਮੈਨੂੰ ਨਹੀਂ ਪਤਾ
ਇਹ ਮੇਰੀ ਘਰ ਵਾਲੀ ਹੈ ਤੇ ਆ ਮੇਰਾ ਜਵਾਕ, ਇਹਦੀ ਮਾਂ ਹੈ ਇਹ, ਜਿਹਦੇ ਨਾਲ ਤੂੰ ਪਿਆਰ ਦੀਆਂ ਪੀਂਘਾਂ ਪਾਉਣ ਨੂੰ ਫਿਰਦਾ। ਤੈਨੂੰ ਮੈਂ ਦੱਸਾਂ,
ਕਾਹਦੀਆਂ ਪੀਂਘਾਂ ਬਾਈ ਜੀ, ਹਿਸਾਬ ਨਾਲ ਤੇਰੀ ਜੇ ਮੈਸੇਜ ਆ ਨਾ ਤੇ ਤੂੰ ਹਿਸਾਬ ਨਾਲ ਗੱਲ ਕਰ।
ਹਾਂ, ਹਿਸਾਬ ਨਾਲ ਗੱਲ ਕੀ ਕਰਾਂ?
ਇਹਦੇ
ਦਫ਼ਤਰ ਤੁਹਾਡਾ ਕਿੱਥੇ ਤੇ ਇੱਥੇ ਲੈਣ ਕੀ ਆਏ ਤੁਸੀਂ ਇੰਨੀ ਵਾਰ?
ਬਾਈ ਜੀ ਤੁਹਾਨੂੰ ਮੈਂ ਦੱਸਤਾ ਨਾ, ਅਸੀਂ ਫਾਈਲ ਦੀ ਗੱਲ ਕਰਦੇ ਹਾਂ, ਕੱਲ੍ਹ ਨੂੰ ਫਾਈਲ ਭੇਜਣੀ ਆ।
ਦਫ਼ਤਰ ਦੇ ਵਿੱਚ ਗੱਲਾਂ ਨਹੀਂ ਹੁੰਦੀਆਂ? ਫੈਲ ਦੀਆਂ ਗੱਲਾਂ ਦਫ਼ਤਰੋਂ ਬਾਹਰ ਜਾ ਕੇ ਕਿਹੜੀਆਂ ਹੁੰਦੀਆਂ?
ਕਮਾਲ ਹੋ ਗਈ ਯਾਰ ਤੇਰੀ ਯਾਰ, ਤੂੰ ਦੱਸ।
ਉਹ ਭਰਾਵਾ ਮੇਰੀ ਗੱਲ ਸੁਣ ਲੈ ਬਈ ਯਾਰ, ਇਹਦੀ ਤਾਂ ਸ਼ਕਲ ਤੇ ਹੀ ਲਿਖਿਆ ਸੀ ਸਾਲਾ ਆਸ਼ਕ ਜਿਹਾ ਲੱਗਦਾ ਸੀ।
ਉਹ ਭਾਈ ਜੀ ਹਿਸਾਬ ਤਰੀਕੇ ਨਾਲ ਬੋਲੋ, ਹਿਸਾਬ ਤਰੀਕੇ ਨਾਲ।
ਹਾਂ ਹਾਂ, ਤੇ ਹਿਸਾਬ ਤਰੀਕੇ ਨਾਲ ਤਾਂ ਤੈਨੂੰ ਪਤਾ ਹੀ ਆ ਫਿਰ, ਮੈਂ ਤਾਂ ਯਾਹ ਜਾਂਦੀ ਕਰਾ ਦੂੰ ਤੇਰੀ ਮੈਂ ਹੁਣੇ ਦੋ ਮਿੰਟਾਂ 'ਚ, ਦੋ ਮਿੰਟਾਂ 'ਚ ਯਾਹ ਜਾਂਦੀ ਹੋਈ ਤੇਰੀ।
ਹਾਂ, ਅਸੀਂ ਇੱਥੇ ਜੌਬ ਕਰਦੇ, ਤੂੰ ਤੇ ਜਾ ਜਲਦੀ ਕਰਦੇ ਕਰ ਦੇਂਗਾ ਦੱਸ ਹੈਂ।
ਤੈਨੂੰ ਇਹ ਚੀਜ਼ ਦਾ ਚਾਹੀਦਾ ਯਾਰ, ਸ਼ਰਮ ਕਰ, ਜਵਾਕ ਜੱਲਿਆਂ ਵਾਲੀ ਆ ਉਹ, ਇਹਦੇ ਨਾਲ ਤਾਂ ਮੈਂ ਕਰਦਾ ਘਰੇ ਜਾ ਕੇ
ਹਾਂ।
ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੁਸੀਂ ਆਪਦੀ ਜਨਾਨੀ ਨੂੰ ਐਲੀਗੇਸ਼ਨ ਲਾ ਰਹੇ ਆ।
ਗੱਲ।
ਤੁਸੀਂ ਕੀ ਦੇਖਿਆ ਸਾਡਾ?
ਤੇ ਤੁਸੀਂ ਇੱਥੇ ਕਰਦੇ ਕੀ ਆ? ਗੱਲਾਂ ਕੀ ਕਰਦੇ ਆ ਬਾਹਰ ਆ ਕੇ ਦਫ਼ਤਰ ਦੇ ਵਿੱਚ? ਦਫ਼ਤਰ 'ਚ ਕੰਮ ਆ ਤੁਹਾਨੂੰ, ਦਫ਼ਤਰ 'ਚ ਕਰੋ।
ਨਾਲੇ ਤੈਨੂੰ ਕਮਾ ਕੇ ਖਵਾਈਏ, ਨਾਲੇ ਐਲੀਗੇਸ਼ਨ ਲਾਉਂਦਾ।
ਅੱਛਾ, ਮੈਨੂੰ ਤੂੰ ਕਮਾ ਕੇ ਖਵਾਉਣੀ ਹੈ? ਕੋਈ ਲੋੜ ਨਹੀਂ ਕੱਲ ਨੂੰ ਇਹੋ ਜਿਹੀ ਨੌਕਰੀ ਕਰਨ ਦੀ।
ਨਹੀਂ ਆਉਂਦੀ ਮੈਂ, ਮੈਨੂੰ ਘਰੇ ਬੈਠੀ ਨੂੰ ਚਾਹੀਦਾ।
ਹਾਂ, ਨਹੀਂ ਆਉਂਦੀ। ਮੈਂ ਮੈਂ ਘਰੇ ਬੈਠਾ ਖਾਣਾ ਹੈ, ਮੈਂ ਕੰਮ ਨਹੀਂ ਕਰਦਾ?
ਤੂੰ ਕੀ ਦੇਖਿਆ ਸਾਡਾ?
ਇੱਥੇ ਲੈਣ ਕੇ ਆਏ ਇੰਨੀ ਵਾਰ ਤੁਸੀਂ? ਇਹ ਦੱਸ ਮੈਨੂੰ। ਕੀ ਗੱਲ ਹੋ ਗਈ ਯਾਰ?
ਤੂੰ ਚੰਗਾ ਮਾੜਾ ਦੇਖਿਆ?
ਕਹਿੰਦੀ ਮੈਂ ਨੌਕਰੀ ਕਰਨੀ ਹੈ। ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਕਰ ਲਾ, ਠੀਕ ਹੈ, ਨੌਕਰੀ ਕਰਦੀ ਹੈ। ਹੁਣ ਇਹ ਦੇਖ ਵੀ ਇਹਨਾਂ ਦਾ ਦਫ਼ਤਰ ਹੋ ਰਿਹਾ ਉੱਥੇ ਸਾਹਮਣੇ ਹੈ ਤੇ ਇੱਥੇ ਖੜੇ ਇਹ ਪਤਾ ਨਹੀਂ ਕੀ ਗਟਰ ਗਟਰ ਕਰੀ ਜਾਂਦੇ ਆ।
ਹੂੰ
ਉਹ ਤਾਂ ਛੋਰ ਆਇਆ ਸੀ ਸਕੂਲੋਂ, ਮੈਨੂੰ ਕਹਿੰਦਾ ਪਾਪਾ, ਕਹਿੰਦਾ ਪਾਪਾ ਮੈਂ ਰੋਟੀ
ਬਾਈ ਕਿਵੇਂ, ਕੀ ਕੀ ਗੱਲ, ਕੀ ਚੱਕਰ ਕੀ
ਭਾਜੀ ਅਸੀਂ ਨਾ ਦਫ਼ਤਰ ਹੁਣੇ ਨਿਕਲ ਕੇ ਆਏ ਹਾਂ, ਹੁਣ ਸਾਨੂੰ ਹਾਫ ਡੇ ਛੁੱਟੀ ਮਿਲੀ ਵੀ ਆ।
ਖਾਣੀ ਹੈ।
ਆ ਕੇ ਅਸੀਂ ਇੱਥੇ ਗੱਲਾਂ ਕਰਨ ਲੱਗ ਪਏ, ਅਸੀਂ ਆਖਿਆ ਚੱਲ ਚਾਹ ਚੂਹ ਪੀਂਦੇ ਹਾਂ, ਕੋਈ ਗੱਲ ਨਹੀਂ, ਕੱਲ੍ਹ ਨੂੰ ਅਸੀਂ ਫਾਈਲ ਤਿਆਰ ਕਰਨੀ ਆ, ਉਹੀ ਗੱਲਾਂ ਕਰ ਰਹੇ ਹਾਂ। ਉੱਧਰੋਂ ਮੈਨੂੰ ਪਤਾ ਨਹੀਂ ਸੀ ਇਹਨਾਂ ਦੇ ਹਸਬੈਂਡ ਆ। ਮੈਂ ਮੈਂ ਇਹਨੂੰ ਪੁੱਛਿਆ ਵੀ ਕੌਣ ਆ, ਇਹ ਕਹਿੰਦੇ ਵੀ ਐਂ ਕਰਕੇ ਮੇਰੀ ਮਿਸਿਸ ਆ। ਠੀਕ ਆ ਨਾ ਗੱਲ? ਭਲਾ ਨਹੀਂ ਕੋਈ ਵੀ ਆ ਸਾਡੀ ਦਫ਼ਤਰ ਦੇ ਵਿੱਚ, ਚਲੋ ਕੋਈ ਗੱਲ ਨਹੀਂ, ਲੱਗੇ ਵੀ ਆ, ਮੇਰੇ ਸਹਾਇਕ ਆ ਇਹ। ਮੈਂ ਕੋਈ ਫਾਲਤੂ ਗੱਲ ਤਾਂ ਨਹੀਂ ਇਹਨਾਂ ਨੂੰ ਕਹਿੰਦਾ।
ਆ ਬਾਈ ਯਾਰ ਮੇਰੀ ਗੱਲ ਸੁਣ, ਝੂਠ ਤੇ ਝੂਠ ਬੋਲੀ ਜਾਂਦਾ ਯਾਰ ਇਹ।
ਉਹ ਐ ਨਾ ਯਾਰ ਬਾਈ, ਆ ਪਾਸੇ ਖੜਾਂਗੇ ਬਈ, ਸਾਰੇ ਸ਼ੱਕ ਤਾਂ ਕਰਨਗੇ।
ਹਾਂ
ਬਈ ਯਾਰ ਛੋਰ ਆਇਆ
ਹਾਂ।
ਬਾਕੀ
ਸਕੂਲੋਂ, ਮੈਨੂੰ ਕਹਿੰਦਾ ਪਾਪਾ ਮੈਂ ਮੰਮੀ ਕੋਲ ਜਾਣਾ। ਮੈਂ ਕਿਹਾ ਪੁੱਤ ਮੰਮਾ ਕੋਲ ਤੇਰੇ ਕੋਲ ਬਾਅਦ ਜਾਣਾ, ਪਹਿਲਾਂ ਤੂੰ ਰੋਟੀ ਖਾ ਲਾ। ਐ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ, ਰੋਟੀ ਬਣਾ ਕੇ ਆਈ ਘਰੇ ਇਹ। ਇਹਨੂੰ ਮੈਂ ਰੋਟੀ ਖਵਾ ਕੇ ਕਹਿੰਦਾ ਮੰਮਾ ਕੋਲ ਜਾਣਾ।
ਉਹ ਫਿਰ ਜਸਵੀਰ, ਆਪਾਂ ਐਵੇਂ ਗਲਤ ਵੀ ਨਹੀਂ ਕਹਿ ਸਕਦੇ। ਇਹ ਨਹੀਂ ਗੱਲ, ਦਫ਼ਤਰਾਂ 'ਚ ਯਾਰ ਬਹੁਤ ਬੱਚੇ ਕੰਮ ਕਰਦੇ ਆ, ਕੁੜੀਆਂ ਮੁੰਡੇ ਇਕੱਠੇ ਕੰਮ ਕਰਦੇ, ਸਾਰੇ ਗਲਤ ਤਾਂ ਨਹੀਂ ਹੋ ਜਾਂਦੇ ਗੇ।
ਯਾਰ ਮੈਂ ਬਾਈ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ, ਦਫ਼ਤਰਾਂ 'ਚ ਕੰਮ ਕਰਦੇ, ਪਰ ਤੁਸੀਂ ਇਹ ਵੇਖੋ ਦਫ਼ਤਰ ਕਿੱਥੇ ਹੈ ਤੇ ਖੜੇ ਕਿੱਥੇ ਹੈ ਦੋਵੇਂ ਜਾਣੇ ਗੱਲਾਂ ਕਰਦੇ।
ਉਹ ਵੈਸੇ ਚੱਲ ਯਾਰ, ਜੋ ਚੌਵੀ ਘੰਟੇ ਇਕੱਠੇ ਤੇ ਕੰਮ ਕਰਦੇ, ਕੋਈ ਗੱਲਾਂ ਬਾਤਾਂ ਜ਼ਿਆਦਾ ਮਿੰਟ ਖੜ ਕੇ ਕਿੱਡੀ ਗੱਲ ਹੈ ਯਾਰ।
ਬਾਈ ਕੋਈ ਉਹੋ ਜਿਹੀ ਗੱਲ ਤਾਂ ਨਹੀਂ ਗੀ?
ਉਹ ਨਹੀਂ ਬਾਈ ਯਾਰ, ਇਹਦਾ ਐਵੇਂ ਲਿਆ ਜੀ ਬੋਲੀ ਜਾਂਦਾ ਆਪਣੇ ਘਰ ਦੇ ਐਵੇਂ ਲਾਈ ਬੜਾ ਦੱਸ।
ਬਈ ਸਾਡਾ ਵੀ ਪਰਿਵਾਰ ਆ, ਮੇਰਾ ਬੱਚਾ ਆ ਬਰਾਬਰ ਦਾ, ਅਸੀਂ ਬੱਚੇ ਦੀ ਖਾਤਰ ਕੰਮ ਕਰਦੇ ਆ।
ਹਾਂ, ਸਹੀ ਗੱਲ ਹੈ।
ਇਹਨਾਂ ਨੂੰ ਸ਼ਰਮ ਨਹੀਂ ਆਈ ਯਾਰ ਕਿ ਮੈਂ ਕਮਾ ਕੇ ਖਵਾਉਣੀ ਤੇ ਮੇਰੇ ਤੇ ਐਲੀਗੇਸ਼ਨ ਆਪਦੀ ਜਨਾਨੀ ਤੇ ਲਾਈ ਜਾਂਦੇ ਆ, ਜੇਲ੍ਹ ਆਉਂਦੇ ਕੱਲ ਨੂੰ ਲੋਕ ਕੀ ਕਹਿਣਗੇ?
ਹਾਂ, ਬਿਲਕੁਲ ਸਹੀ ਗੱਲ ਹੈ।
ਅੱਛਾ, ਤੂੰ ਮੈਨੂੰ ਖਵਾਨੀ ਐ?
ਉਹ ਇਹਨਾਂ ਨੂੰ ਅਕਲ ਹੀ ਘੱਟ ਹੁੰਦੀ ਆ।
ਮੈਂ ਤੈਨੂੰ, ਤੂੰ ਰਹਿਣ ਦੇ ਕੰਮ ਕਰਨ ਨੂੰ, ਕੱਲ ਨੂੰ ਤੈਨੂੰ ਕੰਮ ਤੇ ਆਉਣ ਦੀ ਕੋਈ ਲੋੜ ਨਹੀਂ, ਘਰੇ ਬੈਠ, ਮੈਂ ਆਪੇ ਖਵਾ ਦੂੰਗਾ।
ਤੇ ਫਿਰ ਕਿਹਦੇ ਵਾਸਤੇ ਕੰਮ ਕਰਦੀ ਆ? ਮੈਨੂੰ ਕੋਈ ਲੋੜ ਨਹੀਂ ਆਉਂਦੀ,
ਹੈਗਾ ਮੈਂ ਇੰਨੀ ਜੋਗਾ, ਪਾਲ ਲੂੰਗਾ ਮੈਂ ਤੁਹਾਨੂੰ ਦੋਨਾਂ ਨੂੰ।
ਪਤਾ ਤੂੰ ਪਾਲ ਲੇਗਾ।
ਹਾਂ, ਪਾਲ ਲੂੰਗਾ।
ਆ ਵੇਖ ਲਾ ਬਾਈ ਯਾਰ, ਸ਼ਰਮ ਕਰ ਯਾਰ, ਹੈ ਤੇਰੇ ਕਰਕੇ ਯਾਰ ਤੂੰ
ਅੱਗੇ ਕੌਣ ਪਾਲਦਾ ਸੀ?
ਉਹ ਬਾਈ ਹਿਸਾਬ ਤਰੀਕੇ ਨਾਲ, ਹਿਸਾਬ
ਮਾੜਾ। ਹਾਂ,
ਤੈਨੂੰ
ਤਰੀਕੇ ਨਾਲ
ਕੀ ਹਿਸਾਬ
ਜਮਾ ਹੀ ਸ਼ਰਮ ਨਹੀਂ ਆਈ।
ਦੂਜੇ ਦਾ। ਉਹ ਕੀ ਗੱਲ ਕੀ ਗੱਲ ਦੱਸ?
ਤਰੀਕਾ ਯਾਰ, ਤੈਨੂੰ ਤਾਂ ਮੈਂ ਦੱਸਦਾ ਹਿਸਾਬ ਤਰੀਕਾ।
ਕੀ ਕੀ ਕਰਾ ਕਰੂੰਗਾ?
ਹਾਂ, ਕੀ ਗੱਲ ਹੈ ਯਾਰ ਤੁਹਾਨੂੰ? ਹੈਂ,
ਉਹ ਚੱਲ ਛੱਡੋ ਯਾਰ,
ਵੱਡਾ ਬਣਿਆ ਫਿਰਦਾ।
ਮੈਂ ਆਪਣੇ ਬੰਦਿਆਂ ਨੂੰ ਹੁਣੇ ਸਾਦਾ
ਹਾਂ,
ਉਹ ਨਾ ਨਾ, ਉਹ ਨਾ
ਮੈਂ। ਹਾਂ ਦੱਸ
ਬੰਦਿਆਂ ਨੂੰ ਸਾਦਾ ਹੈ।
ਯਾਰ, ਆਹ ਕੰਮ ਨਾ ਕਰੋ।
ਦੱਸ। ਹਾਂ
ਹਿਸਾਬ ਤਰੀਕਾ
ਜਾ ਹੁਣੇ ਸੱਦ ਤੂੰ ਯਾਰ,
ਹਾਂ
ਉਹ
ਯਾਰ, ਇਹਨੂੰ
ਤੇਰੀ ਹੁਣੇ ਅਸੀਂ ਇੱਜ਼ਤ ਬੋਲਾ
ਉਹ ਬਦਨਾਮੀ
ਸ਼ਰਮ ਚਾਹੀਦੀ ਹੈ, ਸਾਡੇ ਘਰੇ
ਕਰੀਏ ਯਾਰ।
ਐਵੇਂ, ਮੇਰੀ ਗੱਲ ਸੁਣੋ,
ਕਲੇਸ਼ ਪਾ ਦੇਣਾ ਬੰਦੇ ਨੇ।
ਨਾ।
ਹਾਂ,
ਨਹੀਂ, ਤੂੰ ਸ਼ਰਮ ਕਰਕੇ ਤੂੰ ਆਪਦੀ ਜਨਾਨੀ ਦੀ ਬੇਇੱਜ਼ਤੀ ਕਰਾ ਰਿਹਾ, ਤੈਨੂੰ
ਉਹ ਆਰਾਮ ਨਾਲ ਕਰ ਲੋ।
ਯਾਰ ਨਾ ਤੇਰੀ ਤਾਂ ਫਾਈਲ ਮੈਂ ਤਿਆਰ ਕਰਾਣਾ, ਫਾਈਲ ਤਿਆਰ ਕਰਦਾ ਸੀ
ਚੰਗਾ ਲੱਗਦਾ?
ਉਹ ਚੱਲ ਯਾਰ,
ਓਏ
ਤੂੰ ਵੱਡਾ।
ਕਾਹਨੂੰ ਯਾਰ,
ਇਹਨਾਂ ਨੂੰ ਅਕਲ ਹੀ ਘੱਟ ਹੁੰਦੀ ਆ ਯਾਰ, ਦੱਸ।
ਲੋਕਾਂ 'ਚ ਕੀ ਜਾਊਗਾ?
ਉਹ ਯਾਰ ਇਹਦਾ ਤਾਂ ਫਿਰ ਕੀ ਕਸੂਰ ਆਪਾਂ ਹੁਣ ਐਵੇਂ ਇਹਨੂੰ ਪੁੱਛ
ਹਾਂ ਹਾਂ,
ਇਹਨੂੰ ਪੁੱਛੋ ਕੀ ਦੇਖਿਆ ਇਹਨੇ ਚੰਗਾ ਮਾੜਾ।
ਆਪਾਂ ਜੇ ਨਜ਼ਰ ਵੇਖਦੇ ਨਾ, ਐਵੇਂ ਕਹਿਣਾ ਨਹੀਂ ਚਾਹੀਦਾ, ਇਹ ਵੀ ਗੱਲ ਸਹੀ ਹੈ। ਤੂੰ ਵੇਖਿਆ ਕੋਈ ਗਲਤ ਇਹਨਾਂ ਨੂੰ?
ਇੰਨਾ ਇੱਜ਼ਤ ਵਾਲਾ ਤੇ ਤੂੰ ਕੰਮ ਕਰਕੇ ਖਵਾ ਸਾਨੂੰ ਕਮਾ ਕੇ।
ਯਾਰ ਕਮਾ ਕੇ ਖਵਾਉਂਗਾ ਤੈਨੂੰ ਮੈਂ ਹੁਣ, ਕੋਈ ਲੋੜ ਨਹੀਂ ਤੇ ਨੌਕਰੀ ਕਰਨ ਦੀ।
ਉਹ ਭਾਈ ਤੂੰ ਵੀ ਗਲਤ ਹੈ, ਜੇ ਤੂੰ ਆਪ ਕੰਮ ਕਰਦਾ ਹੋਵੇਂ, ਇਹਨੂੰ ਕੀ ਲੋੜ ਹੈ ਧੱਕੇ ਖਾਣ ਦੀ?
ਮੈਂ ਨਹੀਂ ਆਉਂਦੀ ਤੇ ਮੈਂ ਕਾਹਤੋਂ ਕਰਾਂ?
ਬਾਈ ਕਰਦਾ, ਮੈਂ ਕਿਉਂ ਨਹੀਂ ਕੰਮ ਕਰਦਾ ਯਾਰ, ਮੈਂ ਵੀ ਕੰਮ ਧੰਦਾ
ਉਹ ਮੰਨਦਾ
ਮੈਂ ਕਿਹਦੇ ਵਾਸਤੇ
ਕਰਦਾ ਹੀ ਹਾਂ।
ਚੱਲ ਬੰਦਾ ਰਹਿੰਦਾ ਆਉਂਦਾ ਰਹਿੰਦਾ, ਕਈ ਵਾਰੀ ਬੰਦਾ ਵਿਹਲਾ ਰਹਿ ਜਾਂਦਾ ਮਹੀਨਾ ਦੋ ਮਹੀਨੇ ਨਹੀਂ ਕੰਮ ਹੁੰਦਾ, ਚੱਲ ਕੋਸ਼ਿਸ਼ ਤਾਂ ਕਰਦਾ ਹੀ ਹੈ ਇਹ।
ਕਰਦੀ ਆ?
ਹੁਣ ਪਰ ਤੂੰ ਦਸ ਹਜ਼ਾਰ ਚ ਦਸ ਬਾਰਾਂ ਹਜ਼ਾਰ ਰੁਪਏ।
ਮੈਂ ਤਾਂ ਹੀ ਤੇਰੇ ਨਾਲ ਔਖੇ ਸਮਾਂ ਖੜੀ ਆ ਇ- ਇਲਜ਼ਾਮ ਲਵਾਉਣ ਵਾਸਤੇ।
ਤੁਸੀਂ ਆਪਦੇ ਕਰੋ ਗੱਲਾਂ ਤੇ ਇੱਕ ਮਿੰਟ ਮੈਂ ਆਪਦੇ ਬੰਦੇ ਸਾਦਾ ਬਾਈ।
ਉਹ ਚੱਲ
ਹਾਂ,
ਤੂੰ ਲੈ
ਬੰਦੇ ਸੱਦ
ਲੈ ਮੈਂ
ਉਹ ਨਾ
ਆ ਬੰਦੇ ਜਿਹੜੇ ਲੈ ਕੇ ਆਉਣੇ
ਸਾਦਾ
ਬੰਦੇ ਨਾ ਯਾਰ
ਆ,
ਬੰਦੇ।
ਤੂੰ ਹੁਣ
ਵੱਡਾ ਬਦਮਾਸ਼
ਲੈ ਆ
ਤੁਸੀਂ ਕਿਵੇਂ ਨਾ ਆ ਕੇ
ਬਣਿਆ।
ਬੰਦੇ, ਵੱਡਾ ਬਦਮਾਸ਼ ਤੂੰ,
ਧੱਕੇ ਮਾਰੇ ਯਾਰ? ਤੁਸੀਂ ਧੱਕੇ ਮਾਰਦੇ ਹੋ ਤੁਸੀਂ,
ਹਾਂ,
ਵੱਡਾ ਬਦਮਾਸ਼ ਤੂੰ।
ਹੈਂ? ਦੱਸ
ਧੱਕੇ ਮਾਰਦੇ ਆ।
ਤੂੰ ਕਲੇਸ਼ ਪਾਉਣਾ ਲੋਕਾਂ ਦੇ ਘਰਾਂ ਦੇ ਵਿੱਚ।
ਕਾਹਦਾ ਕਲੇਸ਼ ਪਾਉਣਾ ਮੈਂ?
ਜਿਹੜੀ ਗੱਲ ਕਰਨੀ ਕੰਮ ਦੀ ਉੱਥੇ ਕਰੋ ਤੁਸੀਂ।
ਬਾਈ ਜੀ ਇਹਨੂੰ ਸਮਝਾ ਲਓ, ਇਹਦਾ ਕੁਛ ਜਾਣਾ ਨਹੀਂ ਤੇ ਇਹਦਾ ਕੁਛ ਰਹਿਣਾ ਨਹੀਂਗਾ, ਪਰਿਵਾਰ ਤੇਰਾ ਹੈ।
ਉਹ ਜਾ ਯਾਰ ਬਈ, ਤੂੰ ਜਾ ਯਾਰ, ਚੱਲ ਪੰਗਾ ਨਾ ਪਾਈ ਯਾਰ ਹੁਣ ਕੋਈ, ਛੱਡ ਪਰਾਂ।
ਤੈਨੂੰ ਤਾਂ ਦੇਖਾਂਗੇ, ਦੇਖਾਂਗੇ ਤੈਨੂੰ ਤਾਂ
ਬਾਈ ਸਮਝਾ ਲਓ ਇਹਨੂੰ। ਹਾਂ।
ਕੋਈ ਨਹੀਂ, ਸਮਝ ਲਾਂਗੇ।
ਤੈਨੂੰ।
ਉਹ ਚੱਲ ਯਾਰ, ਕਿਉਂ ਤੂੰ ਵਧਾਉਣਾ ਅਗਲਾ ਐਵੇਂ? ਉਹ ਗਾਂਹ ਉਹੋ ਜਿਹਾ ਬੰਦਾ, ਉਹ ਵੀ ਬੰਦਾ ਉਹੋ ਜਿਹਾ ਲੱਗਦਾ ਐਵੇਂ, ਅਗਾਂਹ ਕੱਲ੍ਹ ਨੂੰ ਹੋਰ ਸਿਰ ਪਾੜ ਦੇ ਕੋਈ ਲੜਾਈ ਝਗੜਾ ਯਾਰ। ਚੱਲ ਭਾਈ ਤੂੰ ਲੋੜ ਨਹੀਂ ਤੈਨੂੰ ਕੀ, ਤੂੰ ਘਰੇ ਵਿਹਲੀ ਬਹਿ ਆਰਾਮ ਨਾਲ, ਆਪੇ ਲਿਆਊਗਾ।
ਬਾਈ ਜੀ ਇਹਨੂੰ ਪੁੱਛੋ, ਇਹਨੇ ਕਦੇ ਚੰਗਾ ਮਾੜਾ ਦੇਖਿਆ ਮੇਰਾ?
ਉਹ ਮੈਂ ਤਾਂ ਅੱਗੇ ਕਹੀ ਨਾ ਵੀ ਜਿੰਨਾ ਚਿਰ ਕੋਈ ਮਾੜਾ ਵੇਖੀ ਨਾ, ਕਿਸੇ ਨੂੰ ਕਹਿਣਾ ਨਹੀਂ ਚਾਹੀਦਾ।
ਨਹੀਂ ਯਾਰ ਬਾਈ,
ਅੱਜ ਕੱਲ੍ਹ ਬੱਚੇ ਸਾਰੇ ਕੰਮ ਕਰਦੇ ਦਫ਼ਤਰਾਂ 'ਚ, ਆਪਾਂ ਕਿਸੇ ਦੇ।
ਆਪਾਂ ਕੰਮ ਕਰਦੇ ਪਰਿਵਾਰ ਵਾਸਤੇ ਕਰਦੇ ਆ,
ਹਾਂ,
ਬਾਈ ਯਾਰ ਕਮਾਲ ਆ ਯਾਰ, ਇੰਨੀ ਦੂਰ ਜਾ ਕੇ ਚਾਹ ਦਾ ਕੱਪ ਪੀਣ ਚੱਲੇ ਯਾਰ, ਕਿੱਡੀ।
ਉਹ ਯਾਰ ਬਾਈ ਤੂੰ ਵੀ ਉਹਨੂੰ ਉਂਗਲ ਲਾਈ ਜਾਂਦਾ, ਉਹਨੂੰ ਸਮਝਾਉਣਾ ਦਾ ਕੀ ਪਤੰਦਰਾ, ਤੂੰ ਨਾਲ ਉਹਦਾ ਯਾਰ ਦੋਸਤ ਆ, ਤੂੰ ਉਹਨੂੰ ਹੁਣ ਮੀਆਂ ਬੀਵੀ ਨੂੰ ਛਿੱਤਰੋ ਛਿੱਤਰੀ ਕਰਾ ਦੀ ਯਾਰ।
ਹਾਂ
ਆ ਇੱਥੇ ਵੱਧ ਜਾਂਦਾ ਕੰਮ, ਹੁਣ ਖੂਨ
ਉਹ ਨਹੀਂ ਯਾਰ,
ਹਾਂ।
ਖਰਾਬਾ ਹੋ ਜਾਣਾ ਸੀਗਾ।
ਨਹੀਂ ਨਹੀਂ ਵੱਧ
ਉਹਦਾ ਕੁਛ ਨਹੀਂ ਜਾਣਾ ਤੇ ਤੁਹਾਡਾ ਪਰਿਵਾਰ ਖਰਾਬ ਹੋ ਜਾਊਗਾ।
ਬੜਾ ਤੈਨੂੰ ਔਖਾ ਲੱਗਿਆ ਹਨਾ ਇਹ ਗੱਲਾਂ ਸੁਣ ਕੇ,
ਲੱਗਿਆ ਇੰਨਾ ਵੱਡਾ ਇਲਜ਼ਾਮ ਲਾਤਾ।
ਇਲਜ਼ਾਮ ਲਾਤਾ ਤੇਰੇ ਤੇ। ਉੱਥੇ ਨਹੀਂ ਬੈਠ ਕੇ ਤੁਸੀਂ ਗੱਲਾਂ ਕਰ ਸਕਦੇ ਸੀਗੇ?
ਉਹ ਚੱਲ ਤੂੰ ਵੀ ਕੰਮ ਧੰਦਾ ਪਰ ਕਰ ਬਾਈ, ਇਹਨੂੰ ਕੋਈ ਲੋੜ ਹੀ ਨਾ ਪਵੇ।
ਤੂੰ ਰਹਿਣ ਦੇ ਕੱਲ ਤੋਂ ਕੰਮ ਤੇ ਆਉਣ।
ਮੈਂ ਨਹੀਂ ਆਉਂਦੀ, ਮੈਨੂੰ
ਹਾਂ
ਚੱਲ ਇਹਨੇ ਕੀ ਹੁਣ,
ਕੀ ਲੋੜ ਆ?
ਹਾਂ।
ਚੱਲ ਲੋੜ ਨਹੀਂ ਫਿਰ ਕੋਈ ਨਹੀਂ। ਚਲੋ ਯਾਰ ਹੁਣ ਜਾਓ ਘਰੇ ਤੁਸੀਂ, ਐਵੇਂ ਕਲੇਸ਼ ਨਾ ਪਾਓ ਤੇ ਜਾਓ ਆਪਦੇ ਦੇ ਘਰੇ ਜਾਓ। ਚਲ ਛੱਡੋ ਪਰਾਂ। ਐਵੇਂ।